ਹਾਂ ਵੀ ਵੀਰੋ, ਆਹ ਦੇਖੋ, ਇੱਕ ਰਾਗੀ ਜਥਾ ਹੈ ਦਰਬਾਰ ਸਾਹਿਬ ਦਾ, ਹਜ਼ੂਰੀ ਰਾਗੀ ਜਥਾ ਸ੍ਰੀ ਹਰਿਮੰਦਰ ਸਾਹਿਬ ਦੇ, ਤੇ ਇਹਨਾਂ ਨੇ ਇੱਕ ਰਿਕਾਰਡ ਬਣਾਇਆ ਆਪਣਾ। ਤੀਹ ਸਕਿੰਟਾਂ ਦੇ ਵਿੱਚ ਇਹਨਾਂ ਨੇ ਪੂਰਾ ਸ਼ਬਦ ਪੜ੍ਹ ਦਿੱਤਾ। ਤੇ ਰਹਿਰਾਸ ਸਾਹਿਬ ਦਾ ਸਮਾਂ ਹੋਇਆ ਪਿਆ ਸੀਗਾ, ਤੇ ਜਦੋਂ ਸਿੰਘ ਸਾਹਿਬ ਦੀ ਨਿਗਾਹ ਪਈ ਵੀ ਟਾਈਮ ਤਾਂ ਪੂਰਾ ਹੋ ਗਿਆ, ਤੇ ਉਧਰੋਂ ਸ਼ਬਦ ਸ਼ੁਰੂ ਹੋ ਗਿਆ, ਫਿਰ ਤੀਹ ਸਕਿੰਟਾਂ ਵਿੱਚ ਪੂਰਾ ਕਰਤਾ ਇਹਨਾਂ ਨੇ ਸ਼ਬਦ। ਦੇਖੋ ਕਿੰਨੀ ਕਮਾਲ ਦੀ ਗੱਲ ਹੈਗੀ। ਤੇ ਇਹਨਾਂ ਰਾਗੀ ਜਥਿਆਂ ਤੇ ਫਿਰ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੋਈ ਹੈ, ਤੇ ਕਿੰਨਾ ਸੋਹਣੇ ਢੰਗ ਦੇ ਨਾਲ ਸ਼ਬਦ ਨੂੰ ਉਹਨੂੰ ਥੋੜੇ ਸਮੇਂ ਦੇ ਵਿੱਚ ਸਮਾਪਤ ਕਰਿਆ। ਤੇ ਦੇਖੋ ਤੁਸੀਂ ਸਾਰੇ ਲਓ ਆਪ ਵੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਸਾਰੇ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।
ਆਜ ਮੋਰੇ ਆਜ ਮੋਰੇ ਆਜ ਮੋਰੇ ਆਏ। ਭਵਨ ਚਰਿਤ੍ਰ ਚਿਤਰ ਬਾਲ ਕੇ ਬਨੇ ਵਿਚਿਤ੍ਰ ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ। ਪਰਮ ਦਿਆਲ ਲਾਲ ਲੋਚਨ ਵਿਸਾਲ ਮੁਖ ਬਚਨ ਰਿਸਾਲ ਮਦ ਮਦ ਪਿਲਾਏ। ਸੋਭਤ ਸਜਾਸਨ ਬਿਲਾਸਨ ਦੇ ਅੰਗ ਮਾਲ ਪ੍ਰੇਮ ਦਸ ਬਿਸਮੈ ਸਹਿਜ ਸਮਾਏ। ਆਦਰ ਕੀ ਸ਼ਬਦ ਸੁਨ ਅੱਖੀਆਂ ਉਗਰ ਗਈ ਪਈ ਜਲ ਮੀਨ ਗਤ ਬਿਰਹ ਜਗਾਏ ਜਗਾਏ ਜਗਾਏ।